ਸਾਡੇ ਕੋਲ ਆਈ ਸੀ, ਜਿਹਦੇ 'ਚ ਕੰਪਲੇਨੈਂਟ ਅਵਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ, ਮਾਮੇ ਦਾ ਲੜਕਾ ਕੇਸਰ ਸਿੰਘ, ਜਿਹਦੀ ਉਮਰ ਅਰਾਊਂਡ 53 ਸਾਲ ਹੈ, ਉਹ ਮਿਸਿੰਗ ਹੈ। ਇਹ ਕੰਮ ਕਰਦਾ ਸੀ, ਇਹਦਾ ਪਿਗ ਫਾਰਮ ਸੀਗਾ, ਸੂਰਾਂ ਦਾ ਫਾਰਮ ਸੀ। ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ 24 ਜੂਨ 2024 ਦਾ। ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ, ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ। ਇਸ ਤਫਤੀਸ਼ ਦੇ ਲੜੀ ਵਿੱਚ ਐਸਪੀ ਡੀ ਸਾਹਿਬ, ਐਸਪੀ ਸਪੈਸ਼ਲ ਬ੍ਰਾਂਚ, ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਪਸਿਆਣਾ, ਇੰਚਾਰਜ ਚੌਂਕੀ ਡਕਾਲਾ, ਇਹਨਾਂ ਦੀ ਟੀਮ ਬਣਾਈ ਗਈ ਸੀ। ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ। ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ, ਉਹ ਆਲਰੇਡੀ ਜੇਲ੍ਹ 'ਚ ਸੀਗਾ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ। ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ, ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ, ਉਹ ਵਾਲੀ ਵਾਰਦਾਤ ਵੀ ਇਹਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ। ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ, ਤਿੰਨ ਬੰਦੇ ਅਰੈਸਟ ਹੋਏ ਆ। ਇੱਕ ਤਾਂ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਚੋਰੀ ਦੇ ਕੇਸ 'ਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ। ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ ਹੈ, ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ, ਤੇ ਨਾਲ ਹੀਰਾ ਲਾਲ ਹੈ, ਜਿਹੜਾ ਧੀਰੇ ਦਾ ਬੇਟਾ ਹੈ। ਸੋ ਇਹ ਤਿੰਨ ਸੀਗੇ ਵਾਰਦਾਤ ਕਰਨ 'ਚ। ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ, ਪਹਿਲਾਂ ਇਹ ਗਏ ਸੀ ਉੱਥੇ ਸੂਰ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ, ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ, ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ। ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ। ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ, ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ, ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ ਸੁੱਟਤਾ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ, ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬਾਡੀ ਰਿਕਵਰ ਕਰ ਲਈ ਜਾਵੇ। ਡੈੱਡ ਬਾਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ, ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ। ਪ੍ਰਮੋਦ ਕੁਮਾਰ ਉਰਫ ਧੀਰਾ ਦੀ ਉਮਰ ਅਰਾਊਂਡ 50 ਸਾਲ ਹੈ। ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ, ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ, ਇਹਦੀ ਉਮਰ ਅਰਾਊਂਡ 24 ਸਾਲ ਹੈ। ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਬਾਕੀ ਦੋਵਾਂ ਦਾ ਕਲੀਨ ਹੈ। ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ NDPS the. So weapon of offence recover ਕਰਨਾ ਬਾਕੀ ਹੈ। ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ। ਤਿੰਨਾਂ ਨੂੰ ਅਰੈਸਟ ਕਰ ਲਿਆ ਗਿਆ, ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ, ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੈ, ਉਹ ਤੋਰੀ ਜਾਊਗੀ।
ਸਰ, ਇਹਨਾਂ ਨੇ ਪਹਿਲਾਂ ਵੀ
ਨਹੀਂ, ਇਹਨਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ NDPS ਦੇ। ਨਸ਼ੇੜੀ ਕਿਸਮ ਦਾ ਬੰਦਾ ਹੈ, ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ।
ਸਰ, ਇਹਨਾਂ ਦਾ ਕਾਰਨ ਕੀ ਸੀ?
ਹਾਂਜੀ।
ਇਹਨਾਂ ਦੀ ਅਰੈਸਟ
ਅਰੈਸਟ ਅੱਜ ਪਾਈ ਹੈ ਇਹਨਾਂ ਦੀ।
ਸਰ, ਇਹਨਾਂ ਦਾ ਕਾਰਨ ਮੇਨ ਕੀ, ਮਤਲਬ ਕਾਰਨ ਮੇਨ ਕੀ ਸੀ ਜੀ?
ਹਾਂਜੀ। ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ, ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰਤਾ।
ਪਿਛਲੇ ਜਿਹੜੇ ਪਰਚੇ ਉਹ ਵੀ ਚੋਰੀ ਦੇ ਆ ਇਹਨਾਂ ਦੇ ਉੱਪਰ?
ਇੱਕ ਦੋ ਚੋਰੀ ਦੇ ਨੇ, ਇੱਕ NDPS, ਤਿੰਨ ਪਰਚੇ।